ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣੀ ਸਿਖਾਵਾਂਗੇ ਆਲੂ ਤੇ ਸੂਜੀ ਦੀ ਬਹੁਤ ਚਟਪਟੀ ਜਿਹੀ ਡਿਸ਼ ਤੇ ਜਿਸ ਨੂੰ ਕਿ ਅਸੀਂ ਝਟਪਟ ਤਿਆਰ ਕਰ ਸਕਦੇ ਹਾਂ। ਇਸ ਨੂੰ ਬਣਾਉਣ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ, ਇਸ ਦਾ ਕੋਈ ਵੀ ਪਾਰਟ ਸਕਿੱਪ ਨਾ ਕਰਿਓ, ਨਹੀਂ ਤੇ ਤੁਸੀਂ ਕੁਝ ਨਾ ਕੁਝ ਇਸ ਵਿੱਚ ਪਾਉਣਾ ਜਾਂ ਇਸ ਨੂੰ ਬਣਾਉਣਾ ਛੱਡ ਦੇਵੋਗੇ। ਇਸ ਲਈ ਤੁਸੀਂ ਇਸ ਨੂੰ ਅੰਤ ਤੱਕ ਜ਼ਰੂਰ ਵੇਖਿਓ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਕੁਝ ਕੁ ਆਲੂ ਉਬਾਲ ਲੈਣੇ ਨੇ, ਜਿੰਨੇ ਕੁ ਸਾਡੇ ਘਰ ਦੇ ਵਿੱਚ ਲੱਗਦੇ ਨੇ। ਹਰ ਇੱਕ ਘਰ ਦੇ ਵਿੱਚ ਖਾਣਾ ਬਣਾਉਣ ਵਾਲੇ ਨੂੰ ਪਤਾ ਹੁੰਦਾ ਹੈ ਕਿ ਸਾਡੇ ਕਿਸੇ ਚੀਜ਼ ਦੀ ਕਿੰਨੀ ਕੁਆਂਟਿਟੀ ਲੱਗ ਜਾਂਦੀ ਹੈ। ਤੁਸੀਂ ਓਨੇ ਕੁ ਆਲੂ ਇਹ ਲੈ ਲੈਣੇ ਨੇ। ਆਲੂਆਂ ਨੂੰ ਚੰਗੀ ਤਰ੍ਹਾਂ ਤੁਸੀਂ ਮੈਸ਼ ਕਰ ਲੈਣਾ ਹੈ। ਅਸੀਂ ਆਲੂ ਦੇਖੋ ਜ਼ਿਆਦਾ ਠੰਡੇ ਕਰ ਲਏ ਉਬਾਲ ਕੇ, ਇਸ ਲਈ ਇਹਨਾਂ ਨੂੰ ਮੈਸ਼ ਕਰਨ ਵਿੱਚ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਅਤੇ ਕਾਫੀ ਇਸ 'ਤੇ ਸਾਨੂੰ ਫੇਸਫੁਲੀ ਸਾਨੂੰ ਇਹ ਦੱਬਣਾ ਪੈ ਰਿਹਾ ਹੈ। ਅਤੇ ਤੁਸੀਂ ਇਸ ਨੂੰ ਗਰਮ ਗਰਮ, ਬਿਲਕੁਲ ਗਰਮ ਗਰਮ ਆਲੂਆਂ ਨੂੰ ਮੈਸ਼ ਕਰ ਦੇਣਾ ਹੈ। ਮੈਸ਼ ਕਰਨ ਤੋਂ ਬਾਅਦ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਨ ਤੋਂ ਬਾਅਦ ਹੁਣ ਅਸੀਂ ਚੁੱਲ੍ਹੇ ਦੇ ਉੱਪਰ ਰੱਖਣੀ ਹੈ ਜੀ ਕੜਾਹੀ। ਕੜਾਹੀ ਦੇ ਵਿੱਚ ਅਸੀਂ ਪਾਵਾਂਗੇ ਬਿਲਕੁਲ ਥੋੜ੍ਹਾ ਜਿਹਾ ਦੋ ਕੁ ਚਮਚ ਤੇਲ, ਬਸ ਦੋ ਚਮਚ ਤੇਲ ਦੇ ਵਿੱਚ ਹੀ ਬਣ ਜਾਵੇਗਾ। ਅਤੇ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਜੀਰਾ ਟੇਸਟ ਦੇ ਅਕੋਰਡਿੰਗ। ਇਸ ਦੇ ਵਿੱਚ ਪਿਆਜ਼ ਵਗੈਰਾ ਅਸੀਂ ਨਹੀਂ ਪਾਵਾਂਗੇ। ਅਤੇ ਜੀਰੇ ਦੇ ਨਾਲ ਅਸੀਂ ਪਾ ਦਿੱਤੇ ਨੇ ਥੋੜ੍ਹੇ ਜਿਹੇ ਤਿਲ ਅਤੇ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰਾਂਗੇ। ਨਾਲ ਪਾਈ ਹੈ ਜੀ ਕੱਟੀ ਹੋਈ ਹਰੀ ਮਿਰਚ, ਇਸ ਨੂੰ ਅਸੀਂ ਕਾਫੀ ਬਰੀਕ ਬਰੀਕ ਕੱਟ ਕਰ ਲਿਆ। ਨਾਲ ਜੀ ਲਸਣ ਅਦਰਕ, ਜਿਸ ਦਾ ਕਿ ਤੁਸੀਂ ਪੇਸਟ ਬਣਾ ਕੇ ਵੀ ਇਸ ਵਿੱਚ ਪਾ ਸਕਦੇ ਹੋ, ਬਰੀਕ ਕੱਟ ਕਰਕੇ ਵੀ ਪਾ ਸਕਦੇ ਹੋ। ਅਤੇ ਇਸ ਤਰ੍ਹਾਂ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਅਸੀਂ ਇਹਨਾਂ ਦੇ ਵਿੱਚ ਪਾ ਦਿੱਤਾ ਜੀ ਨਮਕ ਟੇਸਟ ਦੇ ਅਕੋਰਡਿੰਗ। ਜਿੰਨੀ ਕੁ ਅਸੀਂ ਚੀਜ਼ ਲਈ ਹੈ, ਜਿੰਨੇ ਕੁ ਅਸੀਂ ਆਲੂ ਲਏ ਨੇ, ਉਸ ਦੇ ਅਕੋਰਡਿੰਗ ਅਸੀਂ ਨਮਕ ਮਿਰਚ ਇਸ ਦੇ ਵਿੱਚ ਪਾ ਦੇਵਾਂਗੇ। ਅਤੇ ਨਮਕ ਮਿਰਚ ਨੂੰ ਹਿਲਾ ਦਿੱਤਾ ਹੈਗਾ। ਨਮਕ ਮਿਰਚ ਨੂੰ ਅਸੀਂ ਥੋੜ੍ਹਾ ਥੋੜ੍ਹਾ ਭੁੰਨਾਂਗੇ। ਇਹ ਸਾਡਾ ਕੜ੍ਹੀ ਪੱਤਾ ਜੋ ਕਿ ਤੜਕੇ ਦੇ ਵਿੱਚ ਸਭ ਤੋਂ ਪਹਿਲਾਂ ਪਾਉਣਾ ਸੀ, ਜਿਸ ਨੂੰ ਕਿ ਅਸੀਂ ਪਾਉਣਾ ਭੁੱਲ ਗਏ, ਇਸ ਲਈ ਸਾਨੂੰ ਇਸ ਨੂੰ ਸਭ ਤੋਂ ਲਾਸਟ 'ਤੇ ਪਾਇਆ। ਅਤੇ ਹੁਣ ਅਸੀਂ ਥੋੜ੍ਹਾ ਜਿਹਾ ਇਸ ਨੂੰ ਪਕਾ ਕੇ ਅਸੀਂ ਇਸ ਦੇ ਵਿੱਚ ਐਡ ਕਰ ਦਿੱਤਾ ਜੀ ਪਾਣੀ। ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ। ਪਾਣੀ ਰਿੱਝਣ ਲੱਗ ਗਿਆ। ਹੁਣ ਅਸੀਂ ਇਸ ਦੇ ਵਿੱਚ ਐਡ ਕਰ ਦਿੱਤੇ ਨੇ ਸਾਡੇ ਮੈਸ਼ ਕੀਤੇ ਹੋਏ ਆਲੂ, ਜੋ ਕਿ ਅਸੀਂ ਪਹਿਲਾਂ ਤੋਂ ਹੀ ਉਬਾਲ ਕੇ ਰੱਖੇ ਸੀ। ਲਓ ਜੀ, ਮੈਸ਼ ਕਰਕੇ ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਨਮਕ ਮਿਰਚ ਦੇ ਵਿੱਚ ਮਿਕਸ ਕਰ ਦੇਵਾਂਗੇ, ਤਾਂ ਜੋ ਨਮਕ ਮਿਰਚ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਲ ਸਕੇ।
ਇਹ ਸਾਰਾ ਮਿਰਚ ਮਸਾਲਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈ, ਜਿੰਨਾ ਕੁ ਤੁਹਾਨੂੰ ਚੰਗਾ ਲੱਗਦਾ ਹੈ। ਉਸ ਤੋਂ ਬਾਅਦ ਜੀ ਆਲੂ ਸਾਡੇ ਰਿੱਝ ਰਹੇ ਨੇ ਤੇ ਹੁਣ ਅਸੀਂ ਇਸ ਦੇ ਵਿੱਚ ਪਾਣੀ ਪਾ ਦੇਵਾਂਗੇ। ਹੋਰ ਅਸੀਂ ਪਾਣੀ ਇਸ ਦੇ ਵਿੱਚ ਐਡ ਕਰਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪਾਣੀ ਨੂੰ ਗਰਮ ਹੋਣ ਦੇਵਾਂਗੇ। ਠੰਡੇ ਪਾਣੀ ਦੇ ਵਿੱਚ ਅਸੀਂ ਕੁਝ ਨਹੀਂ ਪਾਉਣਾ। ਥੋੜ੍ਹਾ ਜਿਹਾ ਪਾਣੀ ਨੂੰ ਉਬਾਲ ਆਉਣ ਦੇਵਾਂਗੇ। ਵੇਖੋ ਕਿੰਨਾ ਸੋਹਣਾ ਇਸ ਦਾ ਕਲਰ ਹੋਇਆ ਹੈ ਤੇ ਪਾਣੀ ਅਸੀਂ ਹੋਰ ਪਾ ਦਿੱਤਾ। ਇਸ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਵੇਖੋ ਜੀ, ਸਾਡਾ ਜਿਹੜਾ ਪਾਣੀ ਆ ਉਹ ਗਰਮ ਹੋ ਗਿਆ। ਪਾਣੀ ਗਰਮ ਹੋਣ ਤੇ ਅਸੀਂ ਇਸ ਵਿੱਚ ਐਡ ਕਰਾਂਗੇ ਜੀ ਸੂਜੀ। ਇੱਕ ਕੌਲੀ ਅਸੀਂ ਸੂਜੀ ਲਈ ਹੈ, ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਤੇ ਉੱਪਰ ਅਸੀਂ ਪਾ ਦੇਵਾਂਗੇ ਹਰਾ ਧਨੀਆ, ਜੋ ਕਿ ਅਸੀਂ ਬਰੀਕ ਬਰੀਕ ਕੱਟ ਕਰਿਆ ਹੈਗਾ। ਤੇ ਇਸ ਦੇ ਉੱਪਰ ਅਸੀਂ ਟੇਸਟ ਦੇ ਅਕੋਰਡਿੰਗ ਪਾ ਦੇਵਾਂਗੇ ਅਜਵਾਇਣ। ਵੇਖੋ, ਤੁਸੀਂ ਚਾਹੋ ਤਾਂ ਵੱਧ ਘੱਟ ਪਾ ਸਕਦੇ ਹੋ, ਜੇਕਰ ਨਹੀਂ ਹੈ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਹੁਣ ਅਸੀਂ ਟੇਸਟ ਲਈ ਥੋੜ੍ਹਾ ਜਿਹਾ ਇਸ ਦੇ ਵਿੱਚ ਪਾ ਦਿੱਤਾ ਅਮਚੂਰ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜੇਕਰ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਸਾਰੀਆਂ ਚੀਜ਼ਾਂ ਪਾ ਕੇ ਬਣਾ ਸਕਦੇ ਹੋ, ਨਹੀਂ ਤਾਂ ਇਸ ਦੇ ਵਿੱਚ ਨਮਕ ਮਿਰਚੀ ਜ਼ਰੂਰੀ ਚੀਜ਼ ਹੈ ਜੋ ਕਿ ਪਾਉਣੀ ਹੈ। ਬਾਕੀ ਸਾਰੀਆਂ ਚੀਜ਼ਾਂ ਆਪਸ਼ਨਲ ਨੇ, ਜੇਕਰ ਹੈਗੀਆਂ ਨੇ ਤਾਂ ਤੁਸੀਂ ਪਾਓ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਐਡ ਕਰ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਣੀ ਨਹੀਂ ਪਾਉਣਾ, ਬਲਕਿ ਇਹਨਾਂ ਨੂੰ ਸਖਤ ਅਸੀਂ ਕਰ ਲਵਾਂਗੇ। ਬਿਲਕੁਲ ਜਿਸ ਤਰ੍ਹਾਂ ਕਿ ਅਸੀਂ ਰੋਟੀ ਲਈ ਆਟਾ ਬਣਾਉਂਦੇ ਹਾਂ, ਉਸ ਤਰ੍ਹਾਂ ਦਾ ਅਸੀਂ ਇਹਨੂੰ ਕਰ ਲਵਾਂਗੇ। ਜਦੋਂ ਅਸੀਂ ਸੂਜੀ ਦੇ ਵਿੱਚ ਕੜਾਹੀ ਦੇ ਵਿੱਚ ਅਸੀਂ ਸੂਜੀ ਪਾ ਕੇ ਉਸ ਤੋਂ ਬਾਅਦ ਪਾਣੀ ਪਾ ਦਿੰਦੇ ਹਾਂ ਤਾਂ ਉਹ ਉਨੀ ਸਖਤ ਨਹੀਂ ਹੋ ਪਾਉਂਦੀ ਤੇ ਉਹ ਕਿਤੇ ਨਾ ਕਿਤੇ ਢਿੱਲੀ ਹੋ ਜਾਂਦੀ, ਕਿਉਂਕਿ ਉਹ ਜ਼ਿਆਦਾ ਪਾਣੀ ਓਬਜ਼ਰਵ ਕਰ ਲੈਂਦੀ ਹੈ। ਇਸ ਦੇ ਵਿੱਚ ਅਸੀਂ ਘੱਟ ਪਾਣੀ ਪਾਵਾਂਗੇ ਤੇ ਸੂਜੀ ਨੂੰ ਇਸੇ ਤਰ੍ਹਾਂ ਸਖਤ ਕਰਾਂਗੇ। ਵੇਖੋ, ਭਾਫਾਂ ਬਣ ਬਣ ਕੇ ਪਾਣੀ ਉੱਡ ਰਿਹਾ ਹੈ। ਸੂਜੀ ਸਾਡੀ ਤਕਰੀਬਨ ਬਣ ਗਈ ਹੈ, ਪਰ ਅਸੀਂ ਥੋੜ੍ਹਾ ਜਿਹਾ ਸੇਕ ਇਸ ਨੂੰ ਹੋਰ ਲਗਾ ਲਵਾਂਗੇ ਤਾਂ ਜੋ ਜਦੋਂ ਅਸੀਂ ਇਸ ਇਸ ਦਾ ਨਾਸ਼ਤਾ ਬਣਾਵਾਂਗੇ ਤਾਂ ਉਹ ਨਾਸ਼ਤਾ ਸਾਡਾ ਤੇਲ ਨੂੰ ਬਹੁਤ ਘੱਟ ਸੋਖੇਗਾ। ਤੇ ਜਿੰਨਾ ਅਸੀਂ ਪਾਣੀ ਇਸ ਦੇ ਵਿੱਚ ਛੱਡ ਦਿੰਦੇ ਹਾਂ ਤੇ ਉਹ ਇਹ ਓਨਾ ਹੀ ਗਿੱਲੀ ਰਹਿ ਜਾਂਦੀ ਹੈ ਸੂਜੀ ਤੇ ਓਨਾ ਹੀ ਇਹ ਤੇਲ ਵੀ ਜ਼ਿਆਦਾ ਓਬਜ਼ਰਵ ਕਰਦੀ ਹੈ। ਇਸ ਲਈ ਅਸੀਂ ਸਾਰਾ ਪਾਣੀ ਇਸ ਦੇ ਵਿੱਚੋਂ ਸੁਕਾ ਦੇਵਾਂਗੇ। ਲਓ ਜੀ, ਸਾਡੀ ਜਿਹੜੀ ਸੂਜੀ ਆ ਉਹ ਬਿਲਕੁਲ ਆਟੇ ਦੀ ਤਰ੍ਹਾਂ ਸਖਤ ਹੋ ਗਈ ਹੈ ਤੇ ਹੁਣ ਅਸੀਂ ਇਸ ਨੂੰ ਨੀਚੇ ਉਤਾਰ ਸਕਦੇ ਹਾਂ। ਵੇਖੋ, ਸੂਜੀ ਬਿਲਕੁਲ ਸਖਤ ਹੈ ਤੇ ਬਰਤਨ ਦੇ ਨਾਲ ਕਾਫੀ ਜ਼ਿਆਦਾ ਚਿਪਕ ਰਹੀ ਹੈ।
ਤੇ ਹੁਣ ਅਸੀਂ ਇਸ ਨੂੰ ਠੰਡਾ ਕਰਨ ਦੇ ਲਈ ਅਲੱਗ ਬਰਤਨ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ, ਕਿਉਂਕਿ ਉਸੇ ਬਰਤਨ ਦੇ ਵਿੱਚ ਠੰਡਾ ਹੋਣ ਵਿੱਚ ਬਹੁਤ ਜ਼ਿਆਦਾ ਟਾਈਮ ਲਵੇਗੀ। ਇਸ ਲਈ ਅਸੀਂ ਅਲੱਗ ਬਰਤਨ ਦੇ ਵਿੱਚ ਇਸ ਨੂੰ ਟ੍ਰਾਂਸਫਰ ਕਰ ਲਿਆ। ਤੇ ਵੇਖੋ, ਇਸ ਦੀਆਂ ਭਾਫਾਂ ਕਾਫੀ ਨਿਕਲ ਰਹੀਆਂ ਨੇ, ਮਤਲਬ ਇਹ ਬਹੁਤ ਜ਼ਿਆਦਾ ਗਰਮ ਹੈ। ਤੇ ਅਸੀਂ ਇਸ ਨੂੰ ਥੋੜ੍ਹਾ ਸਮਾਂ ਠੰਡਾ ਹੋਣ ਦੇਵਾਂਗੇ ਤੇ ਅਸੀਂ ਉਹਨਾਂ ਟਾਈਮ ਇਸ ਦਾ ਇਸ ਦੀ ਸਾਈਡ ਚੇਂਜ ਕਰਦੇ ਰਵਾਂਗੇ ਤੇ ਖੁਰਚਣਾ ਇਸ ਦੇ ਵਿੱਚ ਲਗਾਉਂਦੇ ਰਵਾਂਗੇ ਤਾਂ ਜੋ ਇਹ ਜਲਦੀ ਠੰਡਾ ਹੋ ਜੇ ਤੇ ਇਸ ਦੀਆਂ ਭਾਫਾਂ ਜਿਹੜੀਆਂ ਨੇ ਉਹ ਨਿਕਲ ਜਾਣ। ਇਸ ਤਰ੍ਹਾਂ ਹਿਲਾਉਂਦੇ ਹੋਏ ਸੂਜੀ ਨੂੰ ਤੁਸੀਂ ਠੰਡਾ ਕਰ ਲੈਣਾ ਹੈ। ਦੇਖੋ, ਸਾਡੀ ਜਿਹੜੀ ਸੂਜੀ ਉਹ ਠੰਡੀ ਹੋ ਗਈ ਆ। ਠੰਡੀ ਹੋਣ ਤੋਂ ਬਾਅਦ ਇਸ ਤਰ੍ਹਾਂ ਅਸੀਂ ਇੱਕ ਵਾਰ ਇਸ ਨੂੰ ਆਟੇ ਦੀ ਤਰ੍ਹਾਂ ਇਕੱਠਾ ਕਰ ਲਵਾਂਗੇ। ਦੇਖੋ, ਇਹ ਹੱਥਾਂ ਵਗੈਰਾ ਨਾਲ ਬਿਲਕੁਲ ਨਹੀਂ ਚਿਪਕ ਰਹੀ। ਜੇਕਰ ਤੁਹਾਡੇ ਹੱਥਾਂ ਦੇ ਨਾਲ ਇਹ ਚਿਪਕਦੀ ਆ ਤਾਂ ਤੁਸੀਂ ਤੇਲ ਜਾਂ ਘੀ ਲਗਾ ਕੇ ਹੀ ਇਸ ਨੂੰ ਹੱਥ ਲਗਾਉਣਾ ਹੈ। ਉਸ ਤੋਂ ਬਾਅਦ ਇਹ ਹੱਥਾਂ ਵਗੈਰਾ ਨਾਲ ਚਿਪਕਣਾ ਬੰਦ ਕਰ ਦਿੰਦੀ ਹੈ। ਦੇਖੋ, ਅਸੀਂ ਘੀ ਲਗਾ ਕੇ ਹੀ ਇਸ 'ਤੇ ਹੱਥ ਲਗਾਇਆ ਤੇ ਹੱਥਾਂ ਦੇ ਨਾਲ ਬਿਲਕੁਲ ਨਹੀਂ ਚਿਪਕ ਰਹੀ। ਹੁਣ ਅਸੀਂ ਇਸ ਦੇ ਜਿਸ ਤਰ੍ਹਾਂ ਕਿ ਇੱਕ ਨਿੰਬੂ ਹੁੰਦਾ ਹੈ, ਨਿੰਬੂ ਦੇ ਸਾਈਜ਼ ਦੇ ਛੋਟੇ ਛੋਟੇ ਜਿਹੇ ਪੇੜੇ ਬਣਾ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਗੋਲ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਦੇ ਵੱਡੇ ਵੀ ਬਣਾ ਸਕਦੇ ਹੋ ਪੇੜੇ, ਛੋਟੇ ਵੀ ਬਣਾ ਸਕਦੇ ਹੋ, ਲੰਮੇ ਲੰਮੇ ਗੋਲ, ਜੋ ਵੀ ਸ਼ੇਪ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਸ਼ੇਪ ਇਹਨਾਂ ਨੂੰ ਦੇ ਸਕਦੇ ਹੋ। ਤੇ ਇਸ ਤਰ੍ਹਾਂ ਅਸੀਂ ਇੱਕ ਇੱਕ ਕਰਕੇ ਸਾਰੇ ਇਹਨਾਂ ਦੇ ਪੇੜੇ ਬਣਾ ਕੇ ਤਿਆਰ ਕਰ ਲਏ ਨੇ। ਇਸ ਤਰ੍ਹਾਂ ਤੁਸੀਂ ਵੀ ਪੇੜੇ ਸਾਰੇ ਇਕੱਠੇ ਤਿਆਰ ਕਰ ਲੈਣੇ ਨੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕਿਸੇ ਮੋਮੀ ਲਿਫਾਫਾ ਉੱਪਰ ਚੜ੍ਹ ਕੇ ਤੁਸੀਂ ਮੋਮੀ ਦੇ ਕਾਗਜ਼ ਦੇ ਵਿੱਚ ਢੱਕ ਕੇ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਪੰਦਰਾਂ ਦਿਨਾਂ ਤੱਕ ਇਹ ਘੱਟੋ ਘੱਟ ਖਰਾਬ ਬਿਲਕੁਲ ਨਹੀਂ ਹੋਣਗੇ। ਤੇ ਜੇਕਰ ਤੁਸੀਂ ਸਟੋਰ ਕਰਕੇ ਨਹੀਂ ਰੱਖਣਾ, ਬਸ ਉਸੇ ਸਮੇਂ ਹੀ ਖਾਣਾ ਹੈ, ਤਾਂ ਇਸ ਤਰ੍ਹਾਂ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਾ ਲੈਣਾ ਜੀ ਤੇਲ। ਤੇਲ ਅਸੀਂ ਇੰਨਾ ਕੁ ਲੈਣਾ ਹੈ ਕਿ ਸਾਡਾ ਜੋ ਪੇੜਾ ਹੈ ਉਸ ਦੇ ਵਿੱਚ ਡੁੱਬ ਸਕੇ। ਜੇਕਰ ਤੁਸੀਂ ਵੱਡੇ ਬਣਾਏ ਨੇ ਤਾਂ ਤੁਸੀਂ ਤੇਲ ਜ਼ਿਆਦਾ ਪਾਉਣਾ ਹੈ, ਜੇਕਰ ਛੋਟੇ ਨੇ ਤਾਂ ਇੰਨਾ ਕੁ ਤੇਲ ਤਾਂ ਤੁਸੀਂ ਲੈ ਹੀ ਲੈਣਾ ਹੈ। ਤੇ ਇਸ ਤਰ੍ਹਾਂ ਤੁਸੀਂ ਇੱਕ ਇੱਕ ਕਰਕੇ ਤੇ ਗਰਮ ਹੋਣ ਤੱਕ ਤੇਲ ਦਾ ਵੇਟ ਕਰਨਾ। ਬਿਲਕੁਲ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਤੁਸੀਂ ਇੱਕ ਇੱਕ ਕਰਕੇ ਸਾਰੇ ਪੇੜੇ ਇਸ ਦੇ ਵਿੱਚ ਛੱਡ ਦੇਣੇ ਨੇ। ਵੇਖੋ, ਇਹ ਬਣ ਰਹੇ ਨੇ ਤੇ ਇਹਨਾਂ ਦੇ ਬਣਨ ਵਿੱਚ ਸਮਾਂ ਜ਼ਰੂਰ ਲੱਗਦਾ ਹੈ, ਕਿਉਂਕਿ ਸੂਜੀ ਪੱਕਣ ਵਿੱਚ ਟਾਈਮ ਲੈਂਦੀ ਹੈ। ਜੇਕਰ ਤੁਸੀਂ ਸੋਚੋਗੇ ਜਦੋਂ ਅਸੀਂ ਪਾਇਆ ਤੇ ਉਸੇ ਟਾਈਮ ਹੀ ਅਸੀਂ ਕੱਢ ਲਵਾਂਗੇ, ਇੰਨੀ ਜਲਦੀ ਵੀ ਇਹ ਨਹੀਂ ਬਣ ਜਾਂਦੇ। ਥੋੜ੍ਹਾ ਜਿਹਾ ਸਮਾਂ ਸੂਜੀ ਪੱਕਣ ਵਿੱਚ ਜ਼ਰੂਰ ਲੈਂਦੀ ਹੈ। ਹੁਣ ਤੱਕ ਦਾ ਸਾਰਾ ਪ੍ਰੋਸੈਸ ਤੁਸੀਂ ਵੇਖਿਆ, ਬਹੁਤ ਹੀ ਆਸਾਨ ਤੇ ਬਹੁਤ ਹੀ ਸਾਦੀਆਂ ਸਿੰਪਲ ਚੀਜ਼ਾਂ ਦੇ ਨਾਲ ਸੀ ਤੇ ਫਟਾਫਟ ਦੇ ਨਾਲ ਬਣ ਗਿਆ। ਬਸ ਇੱਥੋਂ ਹੀ ਪੇੜਿਆਂ ਦੇ ਬਣਨ ਵਿੱਚ ਥੋੜ੍ਹਾ ਜਿਹਾ ਸਮਾਂ ਲੱਗਦਾ ਹੈ।
ਵੇਖੋ, ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਰੈੱਡ ਕਰ ਲੈਣਾ ਹੈ। ਜੇਕਰ ਅਸੀਂ ਇਹਨਾਂ ਨੂੰ ਪਹਿਲੀ ਤਾਂ ਗੱਲ ਉੱਪਰੋਂ ਢੱਕਣਾ ਨਹੀਂ, ਜੇਕਰ ਅਸੀਂ ਢੱਕ ਦਿੰਦੇ ਹਾਂ ਇਹਨਾਂ ਨੂੰ ਕਿ ਇਹ ਜਲਦੀ ਬਣ ਜਾਣਗੇ ਤਾਂ ਇਹ ਨਰਮ ਪੈ ਜਾਂਦੇ ਨੇ। ਇਹ ਮਤਲਬ ਜਿਹੋ ਜਿਹੇ ਅਸੀਂ ਖਾਣੇ ਨੇ ਕੁਰਕੁਰੇ ਨਹੀਂ ਬਣਦੇ, ਇਹ ਬਹੁਤ ਹੀ ਜ਼ਿਆਦਾ ਨਰਮ ਨਰਮ ਬਣ ਜਾਣਗੇ। ਇਸ ਲਈ ਤੁਸੀਂ ਇਹਨਾਂ ਨੂੰ ਢੱਕਣਾ ਵਗੈਰਾ ਬਿਲਕੁਲ ਵੀ ਨਹੀਂ, ਇਸੇ ਤਰ੍ਹਾਂ ਹੀ ਇਹਨਾਂ ਨੂੰ ਸੇਕ ਲਵਾਉਣਾ ਹੈ ਤੇ ਇਸੇ ਤਰ੍ਹਾਂ ਹੀ ਇਹਨਾਂ ਨੂੰ ਪਕਾਉਣਾ ਹੈ। ਵੇਖੋ, ਰੈੱਡ ਰੈੱਡ ਹੋ ਗਏ, ਕਿੰਨੇ ਜ਼ਿਆਦਾ ਇਹ ਸੋਹਣੇ ਵੇਖਣ ਵਿੱਚ ਹੀ ਲੱਗ ਰਹੇ ਨੇ, ਉਸ ਤੋਂ ਕਿਤੇ ਜ਼ਿਆਦਾ ਵਧੀਆ ਇਹਨਾਂ ਦੀ ਖੁਸ਼ਬੂ ਆ ਰਹੀ ਹੈ। ਇਸ ਤਰ੍ਹਾਂ ਤੁਸੀਂ ਵੀ ਇਸ ਨੂੰ ਆਪਣੇ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਜਦੋਂ ਕੋਈ ਚੀਜ਼ ਦੀ ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਉਸ ਨੂੰ ਬਣਾਉਣ ਵਿੱਚ ਸਮਾਂ ਲੱਗ ਜਾਂਦਾ ਹੈ, ਬਟ ਜੇਕਰ ਅਸੀਂ ਵੀਡੀਓ ਤੋਂ ਬਿਨਾਂ ਇਹ ਗੋਲੇ ਬਣਾਉਂਦੇ ਹਾਂ ਤੇ ਇਹ ਬਹੁਤ ਆਸਾਨੀ ਨਾਲ ਬਣ ਜਾਣਗੇ। ਇਹਨਾਂ ਦੇ ਵਿੱਚ ਇਸ ਤੋਂ ਅੱਧਾ ਸਮਾਂ ਵੀ ਨਹੀਂ ਲੱਗਣਾ। ਵੀਡੀਓ ਬਣਾਉਂਦੇ ਸਮੇਂ ਸਾਨੂੰ ਇੱਕ ਇੱਕ ਚੀਜ਼ ਇਸ ਦੇ ਵਿੱਚ ਵਿਖਾਉਣੀ ਪੈਂਦੀ ਹੈ ਤੇ ਵੀਡੀਓ ਤੋਂ ਬਿਨਾਂ ਤਾਂ ਇਸ ਦਾ ਕੋਈ ਇਸ ਤਰ੍ਹਾਂ ਦਾ ਝੰਜਟ ਹੀ ਨਹੀਂ ਹੁੰਦਾ। ਬਿਲਕੁਲ ਬਹੁਤ ਜ਼ਿਆਦਾ ਆਸਾਨੀ ਨਾਲ ਬਹੁਤ ਜਲਦੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਤੇ ਦੇਖੋ, ਇਹ ਬਿਲਕੁਲ ਰੈੱਡ ਰੈੱਡ ਹੋ ਗਏ ਨੇ। ਅਸੀਂ ਚਾਹੀਏ ਤਾਂ ਇਹਨਾਂ ਨੂੰ ਕੱਢ ਸਕਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮਹਿਮਾਨ ਨੇ ਆਉਣਾ ਹੈ ਤੇ ਉਹ ਅਜੇ ਤੱਕ ਨਹੀਂ ਆਇਆ ਹੈ ਤਾਂ ਤੁਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਹਾਫ ਫਰਾਈ ਕਰਕੇ ਵੀ ਕੱਢ ਸਕਦੇ ਹੋ ਤੇ ਉਹਨਾਂ ਦੇ ਆਉਣ 'ਤੇ ਤੁਸੀਂ ਫਰਾਈ ਕਰ ਸਕਦੇ ਹੋ। ਇਹਨਾਂ ਨੂੰ ਬੱਚੇ ਅਤੇ ਬਜ਼ੁਰਗ ਦੋਵੇਂ ਹੀ ਪਸੰਦ ਕਰਨਗੇ। ਵੇਖਣ ਵਿੱਚ ਹੀ ਵੇਖੋ ਕਿੰਨੇ ਜ਼ਿਆਦਾ ਲਾਜਵਾਬ ਇਹ ਲੱਗ ਰਹੇ ਨੇ ਕਿ ਇਹਨਾਂ ਨੂੰ ਹੁਣੇ ਬਣਾ ਕੇ ਖਾ ਲਈਏ। ਜੇਕਰ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗ ਰਹੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਇਹਨਾਂ ਨੂੰ ਬਣਾਉਣਾ ਸਿੱਖ ਗਏ ਹੋ ਤੇ ਇੱਕ ਵਾਰ ਆਪਣੇ ਘਰ ਦੇ ਵਿੱਚ ਟਰਾਈ ਜ਼ਰੂਰ ਕਰਕੇ ਵੇਖਿਓ, ਸਭ ਦੀ ਮਨਪਸੰਦ ਡਿਸ਼ ਇਹ ਬਣ ਜਾਵੇਗੀ। ਇੱਕ ਵਾਰ ਖਾ ਕੇ ਹੀ ਸਾਰੇ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ ਤੇ ਬਣਾਉਣੇ ਵੀ ਬਹੁਤ ਜ਼ਿਆਦਾ ਆਸਾਨ ਨੇ। ਤੇ ਉਸੇ ਤਰ੍ਹਾਂ ਅਸੀਂ ਦੂਸਰਾ ਬੈਚ ਇਸ ਦੇ ਵਿੱਚ ਪਾ ਦਿੱਤਾ ਤੇ ਇਸ ਨੂੰ ਵੀ ਅਸੀਂ ਉਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰ ਲਵਾਂਗੇ। ਤੇ ਲਓ ਜੀ, ਸਾਡੇ ਜਿਹੜੇ ਸਾਰਾ ਨਾਸ਼ਤਾ ਸਾਡਾ ਅਸੀਂ ਬਣਾ ਕੇ ਤਿਆਰ ਕਰ ਲਿਆ ਹੈ ਤੇ ਇਸ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੈ। ਸਾਰੀਆਂ ਹੀ ਚੀਜ਼ਾਂ ਸਾਡੇ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ, ਇਹਦੇ ਵਿੱਚ ਸਾਨੂੰ ਕੋਈ ਵੀ ਚੀਜ਼ ਬਾਹਰ ਤੋਂ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ ਤੇ ਤੁਸੀਂ ਇਸ ਨੂੰ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕੋਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਜਦੋਂ ਵੀ ਅਸੀਂ ਇਸ ਚੈਨਲ ਤੇ ਕੋਈ ਵੀਡੀਓ ਅਪਲੋਡ ਕਰੀਏ ਉਸ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੇਖੋ, ਬਿਲਕੁਲ ਇਹ ਫੋਕੇ ਜਿਹੇ ਬਣੇ ਨੇ, ਇੰਨੇ ਜ਼ਿਆਦਾ ਇਹ ਟੇਸਟੀ ਨੇ ਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਟਰਾਈ ਕਰੋਗੇ ਤੇ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ।